Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਆ। ਦੋਸਤੋ, ਕੁਝ ਸਮਾਂ ਪਹਿਲਾਂ ਅਸੀਂ ਤੁਹਾਡੇ ਨਾਲ ਲਾਈਵ ਤਸਵੀਰ ਸਾਂਝੀ ਕੀਤੀ ਸੀ ਕਿ ਚੱਬੇ ਦਾ ਜਿਹੜਾ ਛੋਟਾ ਪੁਲ ਆ ਬਾਬਾ ਨੋਧ ਸਿੰਘ ਦੀ ਸਮਾਧ ਤੋਂ ਅੱਗੇ, ਤਾਂ ਉਸ ਦੇ ਉੱਪਰ ਸਵੇਰੇ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਚਾਲੀ ਜਾਣਿਆਂ ਦੀ ਜਿਹੜੀ ਜਾਨ ਆ ਉਹ ਪਿੰਡ ਵਾਲਿਆਂ ਦੇ ਵੱਲੋਂ ਬਚਾਈ ਗਈ ਆ। ਤਾਂ ਉਸ ਤੋਂ ਬਾਅਦ ਹੁਣ ਕਾਂਗਰਸੀ ਐਮਪੀ ਗੁਰਜੀਤ ਸਿੰਘ ਔਜਲਾ ਉੱਥੇ ਪਹੁੰਚੇ ਹੋਏ ਨੇ, ਤਾਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਿੰਡ ਇਸ ਜਗ੍ਹਾ ਦੇ ਉੱਪਰ ਇਕੱਠਾ ਹੋਇਆ। ਤਾਂ ਇਹਨਾਂ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਕਿਹਾ ਗਿਆ ਕਿ ਇਸ ਛੋਟੇ ਪੁਲ ਹੋਣ ਕਾਰਨ ਬਹੁਤ ਸਾਰੇ ਐਕਸੀਡੈਂਟ ਲਗਾਤਾਰ ਹੋ ਰਹੇ ਨੇ, ਪਰ ਸਵੇਰੇ ਜਿਹੜਾ ਭਿਆਨਕ ਐਕਸੀਡੈਂਟ ਹੋਇਆ ਤਾਂ ਚਾਰ ਤੋਂ ਪੰਜ ਗੱਡੀਆਂ ਨਾਲ ਹੀ ਵੱਜ ਜਾਂਦੀਆਂ ਨੇ, ਜਿਸ ਤੋਂ ਬਾਅਦ ਬੱਸ ਜਿਹੜੀ ਆ ਉਹ ਇਸ ਸੂਏ ਦੇ ਵਿੱਚ ਪਲਟ ਜਾਂਦੀ ਆ। ਤਾਂ ਬੱਸ ਦਾ ਪਿਛਲਾ ਸ਼ੀਸ਼ਾ ਤੋੜ ਕੇ ਜਿਹੜੇ ਪਿੰਡ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜੀਆਂ ਸਵਾਰੀਆਂ ਬੈਠੀਆਂ ਹੁੰਦੀਆਂ ਨੇ ਉਹਨਾਂ ਨੂੰ ਕੱਢਿਆ ਜਾਂਦਾ। ਤਾਂ ਅਸੀਂ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਨੇ ਐਮਪੀ ਗੁਰਜੀਤ ਸਿੰਘ ਔਜਲਾ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪਿੰਡ ਵਾਲਿਆਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਵੱਲੋਂ ਵੀਡੀਓ ਵੀ ਬਣਾਈ ਗਈ ਹੈ ਜੀ।
ਦੇਖੋ, ਮੈਂ ਇੱਥੋਂ ਗੁਜ਼ਰਿਆ ਸੀ ਔਰ ਮੈਨੂੰ ਪਤਾ ਲੱਗਾ ਕਿ ਇੱਥੇ ਐਕਸੀਡੈਂਟ ਹੋਇਆ ਤੇ ਮੈਂ ਇੱਥੇ ਖੜਿਆ ਔਰ ਮੌਕਾ ਵੇਖਿਆ ਆ। ਸਾਰੀ ਰੇਲਿੰਗ ਤੋੜ ਕੇ ਬੱਸ ਜਿਹੜੀ ਹੇਠਾਂ, ਕਿਉਂਕਿ ਫੌਗ ਸੀ, ਧੁੰਦ ਸੀ, ਧੁੰਦ 'ਚ ਪਤਾ ਨਹੀਂ ਲੱਗਾ ਉਹਨਾਂ ਨੂੰ, ਇਸ ਸਾਈਡ ਨੂੰ ਉਤਰ ਗਈ ਹੈ, ਕਿਉਂਕਿ ਸਭ ਤੋਂ ਪੁਰਾਣੀ ਰੋਡ ਹੈ ਔਰ ਬਾਬਾ ਨੋਹ ਸਿੰਘ ਦੀ ਸਮਾਧ ਤੋਂ ਬਾਅਦ ਇਹ tarn taran ਸਾਹਿਬ ਨੂੰ ਰੋਡ ਜਾਂਦਾ ਹੈ। ਸੋ ਉਹਦੇ 'ਚ ਇਹਨਾਂ ਨੇ ਬਹੁਤ ਬਹਾਦਰੀ ਕਰਕੇ ਇਹਨਾਂ ਨੇ ਸਾਰੇ ਲੋਕਲ ਬੰਦੇ, ਦਿਲਬਾਗ ਸਿੰਘ, ਇਹਨਾਂ ਦੇ ਪਰਿਵਾਰ ਸੀ ਸਾਰੇ, ਇਹਨਾਂ ਨੇ ਸਾਰੇ ਬੰਦੇ ਕੱਢੇ। ਮੈਂ ਇਹਨਾਂ ਦੀ ਤਾਰੀਫ ਕਰਦਾ ਹਾਂ ਔਰ ਮੈਂ ਹੁਣੇ ਹੀ ਇਹਦੀ ਵੀਡੀਓ ਬਣਾ ਕੇ ਡੀਸੀ ਸਾਹਿਬ ਨੂੰ ਪਾਤੀ ਹੈ ਔਰ ਫੋਨ ਤੇ ਗੱਲ ਕਰ ਲਈ ਹੈ। ਮੈਂ ਕਿਹਾ ਐਮਰਜੈਂਸੀ ਨੋਟ ਦੇ ਉੱਤੇ, ਕਿਉਂਕਿ ਧੁੰਦ ਫੇਰ ਪੈਣੀ ਹੈ, ਕੱਲ ਕੋਈ ਹੋਰ ਵੱਡਾ ਹਾਦਸਾ ਨਾ ਵਾਪਰੇ। ਮੈਂ ਉਹਨਾਂ ਨੂੰ ਕਿਹਾ ਅੱਜ ਹੀ ਕਿਸੇ ਨਾ ਕਿਸੇ ਨੂੰ ਕੋਈ ਰਿਫਲੈਕਟਰ ਲਾਵੇ, ਕੁਛ ਕਰੇ, ਐਮਰਜੈਂਸੀ ਨੋਟ ਦੇ ਉੱਤੇ ਇਮੀਡੀਏਟਲੀ ਇੱਥੇ ਐਕਸ਼ਨ ਲੈਣ। ਤੇ ਇਹ ਬਾਕੀ ਮੈਂ ਦੱਸਣਾ ਚਾਹੁੰਦਾ ਕਿ ਇਹ ਰੋਡ ਫੋਰ ਲੇਨ ਪਾਸ ਕਰਾਤੀ ਹੈ। ਇਹ amritsar ਤੋਂ ਲੈ ਕੇ ਜਿਹੜੀ ਪੁਰਾਣੀ tarn taran ਰੋਡ ਹੈ, ਕਿਉਂਕਿ ਇਹ ਹੁੰਦੀ ਨਹੀਂ ਸੀ, ਕਿਉਂਕਿ tarn taran ਨੂੰ ਨਵਾਂ ਕਨੈਕਸ਼ਨ ਬਾਈਪਾਸ ਦਾ ਮਿਲ ਚੁੱਕਾ, amritsar ਨੂੰ ਜਿਹੜਾ ਮੰਨ ਵਾਲੇ ਨੂੰ ਜਾਂਦਾ ਹੈ। ਸੋ ਇਹ ਸਪੈਸ਼ਲ ਮੰਤਰੀ ਸਾਹਿਬ ਕੋਲ ਜਾ ਕੇ ਰਿਕੁਐਸਟ ਕਰਕੇ ਜਦੋਂ ਹੁਣ ਗਡਕਰੀ ਸਾਹਿਬ ਨੇ ਉਹਨਾਂ ਦੱਸਿਆ ਕਿ ਇਹ ਰੋਡ ਅਸੀਂ ਫੋਰ ਲੇਨ ਪਾਸ ਕਰ ਦਿੱਤੀ, ਕਿਉਂਕਿ ਇਹ ਸ਼ਹੀਦਾਂ ਸਾਹਿਬ ਨੂੰ ਆਉਂਦੀ ਹੈ ਔਰ ਸ਼ਹੀਦਾਂ ਸਾਹਿਬ ਤੋਂ ਤੁਹਾਨੂੰ ਪਤਾ ਕਿ ਚੁਪਹਿਰੇ ਤੇ ਬਹੁਤ ਸੰਗਤ ਜਾਂਦੀ ਹੈ ਲੱਖਾਂ ਦੀ ਤਾਦਾਦ ਦੇ ਵਿੱਚ। ਹੁਣ ਰਸ਼ ਬਹੁਤ ਜ਼ਿਆਦਾ ਵੱਧ ਗਿਆ ਇਸ ਰੋਡ ਇਹਦੇ ਉੱਤੇ, ਕਿਉਂਕਿ ਜਦੋਂ ਪਹਿਲਾਂ ਵੀ ਅਸੀਂ ਇੱਧਰੋਂ ਲੰਘਦੇ, ਕਈ ਵਾਰ ਆਪ ਲੰਘਦੇ ਹੋਈਏ ਪਤਾ ਨਹੀਂ ਲੱਗਦਾ, ਰੂਟੀਨ ਦੇ ਵਿੱਚ ਰਸ਼ ਦੇ ਵਿੱਚ ਲੰਘ ਜਾਈਦਾ, ਪਰ ਜਦੋਂ ਆ ਹੁਣ ਹਾਦਸਾ ਵਾਪਰਿਆ ਉਹਦੇ ਨਾਲ ਇਸ ਗੱਲ ਦਾ ਮਤਲਬ ਲੱਗਾ ਕਿ ਇਹ ਵਾਕਿਆ ਹੀ ਪੁਲ ਜਿਹੜਾ ਸੀ ਡਬਲ ਹੋਣਾ ਚਾਹੀਦਾ ਸੀ, ਬਹੁਤ ਪਹਿਲਾਂ ਹੋਣਾ ਚਾਹੀਦਾ ਸੀ।
ਤਾਂ ਸਰ, ਲੱਗਦਾ ਨਹੀਂ ਕਿ
ਸੋ ਮੈਂ ਅੱਗੇ ਵੀ ਇਹਨਾਂ ਨੂੰ ਦੱਸੀ ਕਿ ਇੱਧਰ ਨੂੰ ਸਾਡਾ ਆਉਣ ਜਾਣ ਘੱਟ ਹੁੰਦਾ। ਮੈਂ ਇਹਨਾਂ ਨੂੰ ਇਹ ਰਿਕੁਐਸਟ ਕਰ ਰਿਹਾ ਸੀ ਕਿ ਇਹ ਗੱਲਾਂ ਸਾਨੂੰ ਪਹਿਲਾਂ ਧਿਆਨ 'ਚ ਵੀ ਲਿਆਇਆ ਕਰੋ ਤਾਂ ਕਿ ਅਸੀਂ ਇਹ ਚੀਜ਼ਾਂ ਨੂੰ ਟਾਈਮ ਸਿਰ ਠੀਕ ਕਰ ਸਕੀਏ। ਸੋ ਮੈਂ ਹੁਣੇ ਇਹਨਾਂ ਨੂੰ ਕਿਹਾ ਵੀ ਯਾਰ ਉਹ ਜਿਹੜੀ ਫੋਰ ਲੇਨ ਹੋਣੀ ਆ ਉਹਦੇ 'ਚ ਤੇ ਆਲਰੇਡੀ ਇਹ ਪੁਲ ਉਹਦੇ 'ਚ ਹੈ ਹੀ ਹੈ ਉਹਦੇ ਐਸਟੀਮੇਟ ਦੇ ਵਿੱਚ, ਪਰ ਉਹ ਤੋਂ ਪਹਿਲੇ ਇਹਦੀ ਜਿਹੜੀ ਗ੍ਰਿਲ ਆ ਉਹ ਠੀਕ ਕਰਕੇ ਇਹਦੇ ਫਲੈਸ਼ਰ ਲਾ ਕੇ ਸਾਈਡਾਂ ਤੇ ਜਿਹੜੀਆਂ ਫਲੈਸ਼ ਲਾਈਟ ਹੁੰਦੀਆਂ ਨੇ ਐਂਬਲ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਪਿੱਛੇ, ਉਹ ਅਸੀਂ ਇਹਨਾਂ ਨੂੰ ਕਿਹਾ ਕਿ ਕਿਸੇ ਤਰੀਕੇ ਨਾਲ, ਮੈਂ ਡੀਸੀ ਨੂੰ ਕਿਹਾ ਇਮੀਡੀਏਟਲੀ ਇੱਕ ਅੱਧੇ ਦਿਨ ਦੇ ਵਿੱਚ ਇਹਨਾਂ ਨੂੰ ਕੰਪਲੀਟ ਕਰੋ।
ਸਰ, ਜਦੋਂ ਕੋਈ ਭਿਆਨਕ ਐਕਸੀਡੈਂਟ ਹੋ ਜਾਂਦਾ ਜਾਂ ਫਿਰ ਵੱਡੀ ਘਟਨਾ ਹੋ ਜਾਂਦੀ ਆ, ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗਦਾ। ਤਾਂ ਜੇਕਰ ਅਸੀਂ ਗੱਲ ਕਰੀਏ ਪਿੰਡ ਵਾਲਿਆਂ ਦੇ, ਪਿੰਡ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਦਿਨ ਦੇ ਟਾਈਮ ਐਕਸੀਡੈਂਟ ਹੋਇਆ ਤਾਂ ਰਾਤ ਦੇ ਟਾਈਮ ਕੋਈ ਵੀ ਲਾਈਟ ਇਸ ਸੜਕ ਦੇ ਉੱਪਰ ਨਹੀਂ ਦਿਖਾਈ ਦਿੰਦੀ।
ਬਿਲਕੁਲ, ਦੇਖੋ ਇਹ ਜਿਹੜੀ ਰੋਡ ਹੈ ਇਹ ਪਹਿਲੋਂ ਜਿੱਥੋਂ ਤੱਕ ਕਾਰਪੋਰੇਸ਼ਨ ਉੱਥੋਂ ਤੱਕ ਤੇ ਹੈਗੀ ਹੈ, ਕਾਰਪੋਰੇਸ਼ਨ ਤੋਂ ਅੱਗੇ ਇਹਦੇ ਤੇ ਲਾਈਟ ਦਾ ਪ੍ਰਬੰਧ ਨਹੀਂ ਹੈਗਾ।
ਮੈਂ ਉਹੀ ਗੱਲ ਬੇਨਤੀ ਕਰ ਰਿਹਾ ਪਿੰਡ ਵਾਲਿਆਂ ਨੂੰ ਕਿ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਕਈ ਵਾਰੀ ਸਾਡੇ ਧਿਆਨ 'ਚ ਨਹੀਂ ਆਉਂਦੀਆਂ, ਤੁਸੀਂ ਧਿਆਨ 'ਚ ਲਿਆਓ, ਅਸੀਂ ਇਮੀਡੀਏਟਲੀ ਉਸੇ ਵੇਲੇ ਐਕਟ ਕਰਦੇ, ਕਿਉਂਕਿ ਜਿਸ ਬੰਦੇ ਨੂੰ ਜ਼ਿਆਦਾ ਮੂਵ ਕਰਦਾ ਉਹਦੇ ਤੇ ਧਿਆਨ 'ਚ ਆਈ ਜਾਂਦਾ। ਸਾਰੇ ਪੁਲ ਵੀ ਆਉਂਦੇ ਆ, ਕਈ ਦਿੱਕਤਾਂ ਵੀ ਆਉਂਦੀਆਂ, ਉਹਨੂੰ ਬੰਦਾ ਉਸੇ ਵੇਲੇ ਆਪਣੇ ਧਿਆਨ 'ਚ ਲਿਆ ਕੇ ਠੀਕ ਕਰਦਾ ਹੈ। ਪਰ ਕਈ ਵਾਰੀ ਕਈ ਚੀਜ਼ਾਂ ਨਹੀਂ ਤੁਸੀਂ ਰੂਟੀਨ 'ਚ ਤੁਸੀਂ ਵੀ ਲੰਘਦੇ ਹੋਗੇ tarn taran ਰੋਡ ਤੇ, ਪਰ ਕਦੀ ਧਿਆਨ ਨਹੀਂ ਦਿੱਤਾ ਹੋਊਗਾ। ਪਰ ਉਹ ਕੁਦਰਤੀ ਜਦੋਂ ਐਤਕੀ ਫੌਗ ਸੀ, ਫੌਗ ਉਹ ਰੋਡ ਤੋਂ ਸਾਈਡ ਨੂੰ ਹੋ ਕੇ, ਪੁਲ ਕਿਉਂਕਿ ਸਿੰਗਲ ਹੈ ਮਤਲਬ ਤੇ ਉਹ ਛੋਟਾ ਹੈ, ਉਹ ਰੋਡ ਤੋਂ ਥੱਲੇ ਉਤਰ ਗਈ ਬੱਸ ਔਰ ਉਹ ਸਿੱਧੀ ਉਹਦੇ 'ਚ ਜਾ ਟਿੱਕੀ।
ਤਾਂ ਸਰ, ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੁਲ ਆ ਉਹਨੂੰ ਵੱਡਾ ਕੀਤਾ ਜਾਵੇ, ਕਿਉਂਕਿ ਦੋਨੇ ਪਾਸੇ ਸੂਆ ਦਿਖਾਈ ਦੇ ਰਿਹਾ?
ਭਾਈ ਸਾਹਿਬ, ਇਹ ਤੇ ਮੰਗ ਹੈ ਤੇ ਵੱਡੀ ਵੱਡੀ ਜ਼ਰੂਰਤ ਹੈ, ਇਹ ਤੇ ਲੱਗਦਾ ਨਹੀਂ, ਇਹ ਤੇ ਜ਼ਰੂਰਤ ਹੈ ਔਰ ਇਹ ਵੱਡਾ ਕੀਤਾ ਜਾਏਗਾ।
ਤਾਂ ਸਰ, ਇੱਕ ਜੇਕਰ ਭੰਡਾਰੀ ਪੁਲ ਦੀ ਗੱਲ ਕਰੀਏ, ਭੰਡਾਰੀ ਪੁਲ ਦੇ ਉੱਪਰ ਵੀ ਅੱਜ ਜੇਕਰ ਗੱਲ ਕਰੀਏ ਠੰਡ ਗੱਡੀਆਂ ਉਸ ਜਗ੍ਹਾ ਦੇ ਉੱਪਰ ਵੱਜ ਚੁੱਕੀਆਂ ਨੇ, ਤਾਂ ਕਾਰਨ ਕੀ ਹੈ? ਕਿਉਂ ਨਹੀਂ ਪ੍ਰਸ਼ਾਸਨ ਜਾਗਦਾ ਪਿਆ? ਕਿਉਂ ਨਹੀਂ ਉਸ ਪੁਲ ਨੂੰ?
ਦੇਖੋ ਪ੍ਰਸ਼ਾਸਨ, ਛੋਟੇ ਵੀਰ, ਪ੍ਰਸ਼ਾਸਨ ਜਾਗਦਾ। ਜਦੋਂ ਫੌਗ ਹੁੰਦੀ, ਫੌਗ 'ਚ ਕਿਤੇ ਵੀ ਨਹੀਂ ਪਤਾ ਲੱਗਦਾ ਅੱਗੇ ਕੀ ਹੈ। ਚਲਾਉਣ ਵਾਲੇ ਨੂੰ ਥੋੜਾ ਤਰੀਕੇ ਨਾਲ ਰਹਿ। ਭੰਡਾਰੀ ਪੁਲ ਤੇ ਤੁਸੀਂ ਜਾਓ, ਜੇ ਆਪਾਂ ਸ਼ਹਿਰ 'ਚ ਮੂਵ ਕਰ ਰਹੇ ਹਾਂ ਤਾਂ ਥੋੜਾ ਸਲੋ ਤਰੀਕੇ ਨਾਲ ਮੂਵ ਕਰਨਾ ਚਾਹੀਦਾ। ਜਦੋਂ ਅੱਗੇ ਫੌਗ ਦਾ ਮਤਲਬ ਹੁੰਦਾ ਕਿ ਬਿਲਕੁਲ ਕੰਧ ਵਾਲਾ ਹਿਸਾਬ ਹੈ ਕਿ ਬਿਲਕੁਲ ਬਲੈਕ ਹੈ, ਤੁਹਾਨੂੰ ਨਹੀਂ ਅੱਗੇ ਪਤਾ ਲੱਗਣ ਡਿਆ। ਉਹ 'ਚ ਜੇ ਸਪੀਡ ਨਾਲ ਚਲਾਵਾਂਗੇ, ਕੁਦਰਤੀ ਗੱਲ ਹਾਦਸੇ ਵਾਪਰਦੇ ਆ। ਗਲਤੀ ਇੱਕ ਦੀ ਹੁੰਦੀ, ਹਾਦਸੇ ਫਿਰ ਮਗਰ ਮਗਰ ਲਗਾਤਾਰ ਵੱਜ ਜਾਂਦੀਆਂ ਨੇ।
ਪਰ ਜੇਕਰ ਅਸੀਂ ਲੋਕਾਂ ਦੀ ਗੱਲ ਕਰੀਏ, ਲੋਕਾਂ ਦਾ ਕਹਿਣਾ ਕਿ ਭੰਡਾਰੀ ਪੁਲ ਦੇ ਉੱਪਰ ਪੁਲਿਸ ਦੇ ਵੱਲੋਂ ਕੰਧ ਤਿਆਰ ਕਰ ਦਿੱਤੀ ਗਈ ਹੈ।
ਸੋ
ਪਹਿਲਾਂ ਬੈਰੀਕੇਡ ਲਗਾਏ ਗਏ ਸੀ, ਉਸ ਤੋਂ ਬਾਅਦ ਕੰਧ ਤਿਆਰ ਕਰ ਦਿੱਤੀ ਗਈ। ਜਿਹੜੇ amritsar ਦੇ ਲੋਕ ਨੇ ਉਹ ਕਹਿੰਦੇ ਨੇ ਸਾਨੂੰ ਪਤਾ ਨਹੀਂ ਹੈ ਕਿ ਆਪਣੇ ਆਪ ਹੀ ਕੰਧ ਤਿਆਰ ਕਰਤੀ ਹੈ, ਕੋਈ ਉੱਥੇ ਇਹਨਾਂ ਨੇ ਰਿਫਲੈਕਟਰ ਨਹੀਂ ਲਾਇਆ।
ਮੈਂ ਰਿਫਲੈਕਟਰ ਬਿਲਕੁਲ ਜੇ ਉਹਦੀ ਜੇ ਉਹਦੀ ਕੋਤਾਹੀ ਰਿਫਲੈਕਟਰ ਲਾਉਣ ਦੀ ਹੈ ਤੇ ਉਹਦੇ ਤੇ ਬਕਾਇਦਾ ਐਕਸ਼ਨ ਹੋਏਗਾ। ਜਿੰਨੇ ਜਿੰਨੇ ਰਿਫਲੈਕਟਰ ਨਹੀਂ ਲਾਏ, ਉਹ ਵੀ ਇਮੀਡੀਏਟਲੀ ਮੈਂ ਉਹਦਾ ਵੀ ਇਹ ਮਤਲਬ ਨੋਟਿਸ ਲੈ ਕੇ ਉਹਨਾਂ ਨੂੰ ਭੇਜਦਾ। ਇਹ ਦੇਖੋ, ਇਹ ਕਾਰਪੋਰੇਸ਼ਨ ਦਾ, ਪ੍ਰਸ਼ਾਸਨ ਦਾ ਲੋਕਲ ਕੰਮ ਹੈ। ਇਹੀ ਤੇ ਕਹਿੰਦੇ ਕਿ ਅਜੇ ਤੱਕ ਕੌਂਸਲਰ ਦੀ ਇਲੈਕਸ਼ਨ ਨਾ ਹੋਣ ਕਰਕੇ ਕਾਰਪੋਰੇਸ਼ਨ ਦਾ ਤੁਸੀਂ ਦੇਖੋ ਛੇ ਮਹੀਨੇ ਹੋ ਗਏ, ਸਾਡੇ ਕੋਲ ਕਮਿਸ਼ਨਰ ਹੈ ਨਹੀਂਗਾ। ਸੋ ਇਹ ਕੰਮ ਛੋਟੇ ਛੋਟੇ ਜਿਹੜੇ ਹੁੰਦੇ ਨੇ ਲੋਕਲ ਲੋਕਲ ਗਵਰਨਮੈਂਟ ਦੇ ਅਧਿਕਾਰ ਖੇਤਰ ਹੁੰਦੇ, ਉਹਨਾਂ ਕਰਨੇ ਹੁੰਦੇ। ਮੈਂ ਫਿਰ ਵੀ ਇਹਦੇ ਬਾਰੇ ਡੀਸੀ ਨਾਲ ਗੱਲ ਕਰੂੰਗਾ ਔਰ ਡੀਸੀ ਨੂੰ ਕਹੂੰਗਾ ਕਿ ਜਿੱਥੇ ਜਿੱਥੇ ਰਿਫਲੈਕਟਰ ਦੀ ਲੋੜ ਹੈ ਉੱਥੇ ਰਿਫਲੈਕਟਰ ਲਾਉਣੇ ਚਾਹੀਦੇ।
ਤਾਂ ਸਰ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਲਿਖ ਕੇ ਭੇਜਿਆ ਜਾਏਗਾ, ਇਹ ਕੰਮ ਕੀਤਾ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ?
ਮੈਂ ਲਾਈਵ ਵੀਡੀਓ ਬਣਾ ਕੇ ਭੇਜਤੀ ਹੈ। ਲਿਖਣਾ ਤੇ ਬੜੇ ਦੂਰ ਦੀ ਗੱਲ, ਲਿਖਣੀ ਚਿੱਠੀ ਗਈ ਆਈ ਨਹੀਂ ਵੇਖੀ, ਉਹਦੇ ਵੀਡੀਓ ਹੈ, ਪ੍ਰੂਫ ਹੈ, ਉਹ ਗੱਲ ਵੀ ਹੋ ਗਈ ਹੈ। ਹੁਣ ਇਹ 'ਚ ਤਾਂ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਕਾਂਗਰਸੀ ਐਮਪੀ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚੇ ਹੋਏ ਨੇ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਹੈ ਜਾਣਕਾਰੀ ਦਿੱਤੀ ਗਈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿੰਡ ਵਾਲਿਆਂ ਨੂੰ ਵੀ ਅਸੀਂ ਦੱਸ ਦਿੱਤਾ ਕਿ ਜੇਕਰ ਤੁਹਾਡੇ ਧਿਆਨ ਦੇ ਵਿੱਚ ਕੋਈ ਵੀ ਗੱਲਬਾਤ ਆਉਂਦੀ ਹੈ ਤਾਂ ਤੁਸੀਂ ਸਿੱਧਾ ਆ ਕੇ ਮੈਨੂੰ ਦਫ਼ਤਰ ਦੇ ਵਿੱਚ ਮਿਲੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਤਾਂ ਹੋਰ ਵੀ ਜੇਕਰ ਅਸੀਂ ਗੱਲ ਕਰੀਏ ਭੰਡਾਰੀ ਪੁਲ ਦੀ, ਤਾਂ ਭੰਡਾਰੀ ਪੁਲ ਤੇ ਵੀ ਲਗਾਤਾਰ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਨੇ। ਤਾਂ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਪ੍ਰਸ਼ਾਸਨ ਨੂੰ ਪੂਰੀ ਲਾਈਵ ਵੀਡੀਓ ਬਣਾ ਕੇ ਭੇਜ ਦਿੱਤੀ ਆ, ਤਾਂ ਨਾਲ ਹੀ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਜਿਹੜੀ ਆ ਘਟਨਾ ਨਾ ਹੋਵੇ, ਤਾਂ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਜਿਹੜੇ ਜਿਹੜੇ ਕੰਮ ਹੋਣ ਵਾਲੇ ਨੇ ਜਲਦ ਤੋਂ ਜਲਦ ਕੀਤੇ ਜਾਣ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.